ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਸ਼ਕੂਰ ਦੇ ਵਿੱਚ। ਸ਼ਕੂਰ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਮਨਮੱਤਾ ਨਗਰ ਆ। ਜਦੋਂ ਤੁਸੀਂ ਆਜ਼ਾਦੀ ਵਾਲੇ ਪਾਸੇ ਆਓਗੇ ਨਾ ਤੇ ਮਿੱਤਰੋ ਸ਼ਕੂਰ ਪਿੰਡ ਦੇ ਵਿੱਚ ਐਂਟਰੀ ਕਰਦਾ ਤੁਹਾਨੂੰ ਆਹ ਟਾਵਰ ਮਿਲ ਜੂਗਾ, ਵੇਖੋ ਸਾਹਮਣੇ ਕਿਰਾਂ ਦੀ। ਤੇ ਟਾਵਰ ਤੋਂ ਥੋੜਾ ਜਿਹਾ ਅੱਗੇ ਹੋ ਕੇ ਤੁਹਾਨੂੰ ਪਈ ਬਾਹਰ ਮਿਲੂਗੀ ਅੰਦਰ ਨੂੰ ਵੜਦੀ ਟਾਵਰ ਵਾਲੀ ਸਾਈਡ ਹੀ। ਤੇ ਮਿੱਤਰੋ ਬਸ ਤੁਸੀਂ ਨਾਲ ਹੀ ਮੁੜ ਕੇ ਬਾਈ ਹੁਣਾਂ ਦੇ ਸਿੱਧੇ ਘਰੇ ਆ ਜਾਓਗੇ। ਜਿਸ ਘਰ ਦੇ ਵਿੱਚ ਮੈਂ ਮੌਜੂਦ, ਦੋ ਜਾਨਵਰ ਵਿਕਾਊ, ਦੋਵੇਂ ਸੂਏ ਸਵਾਏ ਤਾਜੇ। ਵੀਡੀਓ ਬਣਾਉਣ ਤੋਂ ਪਹਿਲਾਂ ਕੁਝ ਘੰਟੇ ਹੀ ਇਹ ਸੂਏ ਹੋਏ ਆ ਕਰਮ ਵਾਲੇ। ਮੈਂਹ ਵੀ ਤਾਜੀ ਸੂਈ ਹੋਈ ਆ, ਵੈੜ ਵੀ ਤਾਜੀ ਸੂਈ ਹੋਈ ਆ। ਆਓ ਕਰਦੇ ਆ ਗੱਲਾਂ ਬਾਤਾਂ ਆਪਾਂ ਬਾਈ ਦੇ ਨਾਲ, ਸਾਰੀ ਜਾਣਕਾਰੀ ਲੈ ਕੇ ਦਿੰਦਾ ਤੁਹਾਨੂੰ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਵੱਡੇ ਬਾਈ?
ਵਧੀਆ ਜੀ ਵਧੀਆ, ਤੁਸੀਂ ਦੱਸੋ?
ਸਿਹਤਾਂ ਤੇ ਪਰਿਵਾਰ ਬਾਈ?
ਠੀਕ ਹੈ ਜੀ, ਵਧੀਆ।
ਅੱਛਾ, ਨਾਮ ਦੱਸ ਦਈਏ ਬਾਈ ਕਿਹਨਾਂ ਦੀ ਆਪਣਾ?
ਹਾਂਜੀ, ਚਮਕੌਰ ਸਿੰਘ ਜੀ।
ਚਮਕੌਰ ਸਿੰਘ। ਅੱਛਾ ਚਮਕੌਰ ਬਾਈ, ਮੈਂਹ ਫਿਰ ਸੂਪੀ ਤਾਜੀ?
ਹਾਂਜੀ।
ਠੀਕ ਆ, ਕਦੋਂ ਸੂਈ ਬਾਈ?
ਅੱਜ ਸੂਈ ਹੈ ਜੀ 8 ਵਜੇ।
ਅੱਜ 8 ਕੁ ਵਜੇ ਸੂਈ ਆ।
ਹਾਂਜੀ।
ਅੱਛਾ, ਕਿੰਨਾ ਕੁ ਫਿਰ ਧਾਰਾਂ ਧੂਰਾਂ ਤਾਂ ਨਹੀਂ ਮਾਰੀਆਂ ਹੋਣੀਆਂ ਹਜੇ ਨਾ?
ਹਜੇ ਜੀ ਨਹੀਂ ਮਾਰੀਆਂ।
ਹਾਂ ਵੀ ਬੋਲਾ ਤਾਂ ਆਪਾਂ ਕੀ ਚੋਇਆ ਹੋਣਾ।
ਹਾਂਜੀ ਹਾਂਜੀ, ਇਹਦੀ ਜੇਰ ਰਹਿੰਦੀ ਹੈ ਜੀ।
ਜੇਰ ਪਾਤੀ ਇਹਨੇ ਕਿ ਨਹੀਂ ਪਾਉਣੀ ਹਜੇ? ਜੇਰ ਪੈਣੀ ਆ ਹਜੇ, ਪਾ ਦੂਗੀ ਫਿਰ ਤਾਂ ਕਰਮ ਵਾਲੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਕੱਟਾ ਮਗਰ ਦੇਗੀ ਕੱਟੀ ਬਾਈ?
ਕੱਟੀ ਹੈ ਜੀ।
ਠੀਕ ਆ ਬਾਈ, ਲੇਵੇ ਨੂੰ ਵੀ ਉਹਨੂੰ ਚੰਗੀ ਆ ਹਨਾ।
ਹਾਂਜੀ ਹਾਂਜੀ ਹਾਂਜੀ
ਬੱਚੇ ਦਾ ਕਰਦੀ ਆ ਥੋੜਾ ਜਿਹਾ।
ਹਾਂਜੀ।
ਸੂਆ ਕਿੰਨਵਾਂ ਸੂਈ ਆ ਬਾਈ?
ਤੀਜੇ ਜੀ।
ਤੀਜੇ ਸੂਏ ਸੂਈ।
ਹਾਂਜੀ
ਦੁੱਧ ਕਿੰਨੇ ਕੁ ਦੇ ਦਿੰਦੀ ਬਈ, ਮਾਲਕਾਂ ਨੇ ਦੱਸਿਆ ਸੀ?
ਬਾਈ ਜੀ, ਉਹ ਆਂਦੇ ਸੀ 17 ਲੀਟਰ ਅਸੀਂ ਦੁੱਧ ਪਿਛਲੇ ਸੂਏ ਚੋਇਆ।
ਚੋਇਆ ਹੈ।
ਹਾਂਜੀ
ਫਲੈਰੀ ਜ਼ਰੂਰ ਆ, ਮੈਨੂੰ ਦੁੱਧ ਵਾਲੀ ਹੋ ਸਕਦੀ ਹੈ ਮੈਂ ਹਨਾ।
ਹਾਂਜੀ ਹਾਂਜੀ।
ਅੱਛਾ ਬਈ, ਰੇਟ ਕੀ ਰਹੂਗਾ ਇਹਦਾ?
ਰੇਟ ਬਾਈ ਜੀ 1.40 ਕਰਦੇ ਆ ਜੀ।
ਮਾਣ ਤਾਣ ਨਾਲ ਕਿੰਨਾ ਕੁ?
ਮਾਣ ਤਾਣ ਖੁੱਲਾ ਕਰ ਦਿਆਂਗੇ। ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਈ ਉਹਨੂੰ ਰੇਟ ਕੀਤੇ ਚੋਂ ਵੀ 1000 ਰੁਪਈਆ ਲੈਸ ਕਰ ਦਾਂਗੇ।
ਕਿੰਨਾ ਕੁ? ਹਾਂ ਨਾ ਦੱਸ ਦੇ, ਨੇੜੇ ਜੇ ਜਿੱਥੇ ਜੇ ਵੇਚਣੀ।
40 35,000 ਦੀ ਵੇਚ ਦਾਂਗੇ।
1.35। ਤੋਰੀ ਬਾਈ ਕੱਢੀ ਬਾਹਰ ਨੂੰ ਮਾੜਾ ਖੋਲੀ ਭਰਾ ਜਾ।
ਹਾਂਜੀ
ਲੈ ਵੀ ਮਿੱਤਰੋ, ਬਾਕੀ ਗੱਲਬਾਤ ਤੁਸੀਂ ਬਾਈ ਨਾਲ ਕਰ ਲਿਆ ਜੇ ਫੋਨ ਦੇ ਉੱਤੇ। ਦੇਖੋ ਕਿਰਾਂ ਦੀ ਮੈਂ। ਨਹੀਂ ਠੀਕ ਆ ਬਾਈ, ਲੈ ਆਈ ਬਾਈ। ਥੋੜਾ ਥੋੜਾ ਬੜਾ ਚੰਗਾ ਲੱਗਾ ਹਨਾ। ਨਹੀਂ ਠੀਕ ਆ ਬਾਈ, ਤਾਜੀ ਸੂਈ ਕਰਮ ਵਾਲੀ ਹਨਾ। ਹਜੇ ਤਾਂ ਕੱਟੀ ਵੀ ਬਹੁਤ ਸੋਹਣੀ ਦਿੱਤੀ।
ਹਾਂਜੀ
ਕੱਟੀ ਵਿਖਾਈ ਪੁੱਤ ਇਹਦੀ ਓਏ। ਆਹ ਵੇਖੋ ਕੱਟੀ ਬਾਈ, ਚੱਟ ਚੁੱਟ ਲਿਆ ਕੱਟੀ ਨੂੰ ਬਾਈ, ਓਕੇ ਜਾਵਾਂ।
ਹਾਂਜੀ ਹਾਂਜੀ ਹਾਂਜੀ। ਸੀਲ ਬਹੁਤ ਹੈ।
ਠੀਕ ਹੈ ਠੀਕ ਹੈ, ਹਾਂ ਸਿਆਣੀ ਹੋ ਗਈ ਮੈਂ ਜਲੀ। ਅੱਛਾ ਗਾਂ ਬਾਰੇ ਦੱਸੀ ਬਾਈ ਹੁਣ, ਗਾਂ ਦੇ ਕੀ ਡਿਟੇਲ ਆ ਬਾਈ?
ਗਾਂ ਬਾਈ ਪਹਿਲਣ ਵੱਛੀ ਹੈ ਜੀ, ਤੜਕੇ ਸੂਈ ਆ 4 ਵਜੇ।
ਜੀ। 4 ਵਜੇ ਇਹਨੇ ਵੀ ਪਹਿਲਵਾਨ ਦੇਤਾ।
ਹਾਂਜੀ, ਇਹਨੇ ਵੀ ਵੱਛਾ ਦਿੱਤਾ।
ਠੀਕ ਠੀਕ ਹੈ। ਤੇ ਬੋਲਾ ਕੱਢ ਲਿਆ ਕੋਈ ਇਹਦੇ ਥੱਲੋਂ ਬਾਈ?
ਹਾਂਜੀ, ਇਹਦੇ ਥੱਲੋਂ 2.5-3 ਕਿਲੋ ਬੋਲਾ ਤੜਕੇ ਚੋਇਆ।
ਠੀਕ ਹੈ, ਚੋਣ ਚਾਣ ਚੰਗਾ ਨਿਕਲਿਆ ਬਾਈ?
ਹਾਂਜੀ, ਬਹੁਤ ਸੀਲ ਹੈ, ਸੀਲ ਬਹੁਤ।
ਠੀਕ ਹੈ ਠੀਕ ਹੈ ਬਾਈ। ਪਹਿਲਾਂ ਨਹੀਂ ਆ ਪੱਕੀ ਉਹ ਵੱਡੀ ਹੋ ਕੇ ਬਣੀ ਲੱਗਦੀ ਹੈ ਨਾ।
ਹਾਂਜੀ ਹਾਂਜੀ, ਹੈ ਪਹਿਲਣ।
ਲੇਵਾ ਲੂਵਾ ਚੰਗਾ ਬਾਈ ਥੱਲੇ।
ਹਾਂਜੀ, ਲੇਵਾ ਚ।
ਦੁੱਧ ਤਾਂ ਦੇ ਜੂ ਬਾਈ 15-16 ਕਿਲੋ ਕਰਨੀ।
ਹਾਂਜੀ, ਮੌਜ ਨਾਲ ਜੀ।
ਇਹਦਾ ਰੇਟ ਬਾਈ?
ਇਹਦਾ ਰੇਟ ਬਾਈ ਆਪਾਂ 50,000 ਦੀ ਹਾਂ ਨਾ ਹੀ ਕਰਨੀ ਆ।
ਮਾਣ ਤਾਣ ਵਿੱਚੋਂ ਥੋੜਾ ਬਹੁਤ ਕੱਢੀ ਬਾਹਰ ਨੂੰ ਤੋਰੀ ਭਰਾ ਨੂੰ ਮਾੜਾ ਖੋਲੀ।
ਉਹ ਕਰ ਦਾਂਗੇ।
ਲੈ ਮਿੱਤਰੋ, ਪਹਿਲਾ ਸੂਈ ਵੈੜੀ ਸੂਈ ਆ ਕਰਮ ਵਾਲੀ। ਹੁਣ ਜਿਹੜੇ ਭਰਾਵਾਂ ਨੇ ਘੱਟ ਪੈਸੇ ਲਾਉਣੇ ਉਹਨਾਂ ਲਈ ਬਈ ਵੈੜ ਲਾਹੇਵੰਦ ਚੀਜ਼ ਆ, ਕਿਉਂਕਿ ਦੁੱਧ ਇਹਨੇ ਵੈੜੀ ਨੇ ਕਰਮ ਵਾਲੀ ਨੇ ਟੌਰਾਂ ਨਾਲ 15-16 ਕਿਲੋ ਦੇਈ ਜਾਣਾ। ਦੇਖੋ ਕਿਹਨਾਂ ਦੀ ਤੁਸੀਂ। ਮੋੜ ਲਿਆ ਬਾਈ, ਕਿਉਂਕਿ ਚੋਣ ਚਾਣ ਦੀ ਚੰਗੀ ਦੁੱਧ ਜਿਹਦਾ ਬੰਦਾ ਪੂਰੀ ਖੁਰਾਕ ਪਾਲੂਗਾ ਨਾ, ਵਧੀਆ ਟੌਰਾਂ ਨਾਲ ਦੁੱਧ ਤੁਹਾਨੂੰ ਲੈ ਸਕਦਾ ਜਿੰਨਾ ਮਰਜ਼ੀ, ਉਹ ਤੁਹਾਡੇ ਤੇ ਡਿਪੈਂਡ ਆ, ਕਿਉਂਕਿ ਵੈੜ ਖਾਣ ਪੀਣ ਨੂੰ ਚੰਗੀ ਹੋਣੀ ਚਾਹੀਦੀ ਆ। ਖਾਣ ਪੀਣ ਨੂੰ ਖੁੱਲੀ ਆ ਬਾਈ?
ਹਾਂਜੀ ਹਾਂਜੀ, ਖਾਣ ਪੀਣ ਵਧੀਆ ਕਰਦੀ।
ਹਾਂ, ਥੋੜੀ ਜਿਹੀ ਸੰਭੀ ਘੱਟ ਹੋਈ ਪਹਿਲਾਂ ਹੀ ਹਨਾ ਵੀਰੇ?
ਹਾਂਜੀ।
ਲੇਵਾ ਲੂਵਾ ਪੁੱਤ ਵਿਖਾ ਦੀ ਕਰਾਂ ਦੀ, ਲੈ ਵੇਖੋ ਕਰਾਂ ਦੀ ਕਰਮ ਵਾਲੇ ਨੂੰ ਲੱਗਣ ਕਾਨ ਲੇਵਾ ਟਿਕਾਣੇ ਦਾ। ਅੱਛਾ ਵੀਰੇ, ਇਹਦਾ 50,000 ਚ ਮਾਨਤਾਨ ਤੇ ਇਹਦਾ ਆਪਾਂ 1.35 ਚ ਮਾਨਤਾਨ ਹਨਾ? ਜੇ ਕੋਈ ਮਾੜਾ ਜੋੜਾ ਖਰੀਦਣ ਵਾਲਾ ਭਰਾ ਦੁੱਧ ਦੱਧ ਵਾਲਾ ਡੈਰੀ ਵਾਲਾ ਹੋਇਆ, ਮਾਨਤਾਨ ਖੁੱਲਾ ਕਰ ਦੇ।
ਹਾਂਜੀ, ਕਰ ਦਾਂਗੇ। ਹਾਂਜੀ ਲੈ ਹਾਂ, ਕਰ ਦਾਂਗੇ ਜੀ।
ਠੀਕ ਆ ਵੀਰੇ, ਠੀਕ ਆ ਬਾਈ। ਨਵੀਂ ਨੰਬਰ ਦੱਸੀ ਬਾਈ ਆਪਣਾ ਵੀਰੇ।
87258 ਜੀ 22455।
ਜੀ। ਇੱਕ ਵਾਰੀ ਹੋਰ ਬੋਲ ਦਈਏ ਵੀਰੇ।
87258 22455।
ਜੀ। ਠੀਕ ਆ ਬਈ, ਇਸ ਨੰਬਰ ਤੇ ਕਰ ਲਓ ਵੀਰੇ ਨਾਲ ਤੁਸੀਂ ਗੱਲਬਾਤ। ਗੱਲਬਾਤ ਲਈ ਨੰਬਰ ਸਕਰੀਨ ਤੇ, ਪਿੰਡ ਸ਼ਕੂਰ ਆ, ਸੁਜਾਦੀ ਤੋਂ 4 ਕਿਲੋਮੀਟਰ ਦੂਰ ਆ।